Canada ਵਿੱਚ ਡਾਕ ਸੇਵਾ Canada Post ਚਲਾਉਂਦੀ ਹੈ। ਮੁਲਕ ਵਿੱਚ ਪੈਂਹਠ ਸੌ ਤੋਂ ਜ਼ਿਆਦਾ ਡਾਕਖਾਨੇ ਹਨ ਅਤੇ ਇਹ ਤੁਹਾਨੂੰ ਵੱਖਰੀ ਬਿਲਡਿੰਗ ਜਾਂ ਕਿਸੇ ਸਟੋਰ ਵਿੱਚ ਮਿਲ ਸਕਦੇ ਹਨ। Canada Post ਜ਼ਿਆਦਾਤਰ ਚਿੱਠੀਆਂ ਸ਼ਹਿਰ ਅੰਦਰ ਦੋ ਦਿਨਾਂ ਵਿੱਚ, ਸੂਬੇ ਅੰਦਰ ਤਿੰਨ ਦਿਨਾਂ ਵਿੱਚ ਅਤੇ Canada ਵਿੱਚ ਚਾਰ ਦਿਨਾਂ ਅੰਦਰ ਪਹੁੰਚਾਉਣ ਦਾ ਵਾਅਦਾ ਕਰਦਾ ਹੈ। ਤੁਸੀਂ ਕਿਸੇ ਵੀ Mail ਬਾਕਸ ਵਿੱਚ ਚਿੱਠੀ ਪਾ ਸਕਦੇ ਹੋ ਜੇਕਰ ਤੁਹਾਡੇ ਲਿਫਾਫੇ ਤੇ ਠੀਕ ਟਿਕਟਾਂ ਲੱਗੀਆਂ ਹਨ। ਇਸ ਗੱਲ ਦਾ ਧਿਆਨ ਰੱਖੋ ਕਿ ਜਦੋਂ ਵੀ ਚਿੱਠੀਆਂ ਜਾਂ ਪੈਕਟਾਂ ਤੇ ਪਤੇ ਲਿਖੋ ਤਾਂ ਸਾਫ਼-ਸਾਫ਼ ਲਿਖੋ। ਜੇ ਪਤਾ Canada ਦਾ ਹੈ ਤਾਂ Postal ਕੋਡ ਜ਼ਰੂਰ ਲਿਖੋ। ਜੇ ਚਿੱਠੀਆਂ ਜਾਂ ਪੈਕੇਟ ਲਈ ਖਾਸ ਸੇਵਾ ਚਾਹੀਦੀ ਹੈ ਤਾਂ ਆਪਣੇ ਨੇੜੇ ਦੇ ਡਾਕਖਾਨੇ ਜਾਓ। ਚਿੱਠੀਆਂ ਜਾਂ ਪੈਕਟਾਂ ਨੂੰ ਆਪਣੀ ਜਗ੍ਹਾ ਤੱਕ ਪਹੁੰਚਾਉਣ ਲਈ ਵੱਖ-ਵੱਖ ਕਿਸਮ ਦੀਆਂ ਸੇਵਾਵਾਂ ਅਤੇ ਟਰੈਕ ਕਰਨ ਦੇ ਵਿਕਲਪ ਉਪਲਬਧ ਹਨ। ਤੁਸੀਂ Postal ਮਨੀ ਆਰਡਰ ਖਰੀਦ ਕੇ ਬੜੇ ਸੁਰੱਖਿਅਤ ਤਰੀਕੇ ਨਾਲ ਡਾਕ ਰਾਹੀਂ ਪੈਸੇ ਭੇਜ ਸਕਦੇ ਹੋ। Postal ਮਨੀ ਆਰਡਰ ਚੈੱਕ ਵਾਂਗ ਇਸਤੇਮਾਲ ਕੀਤਾ ਜਾ ਸਕਦਾ ਹੈ ਅਤੇ ਕਿਸੇ ਬੈਂਕ ਜਾਂ ਡਾਕਖਾਨੇ ਤੋਂ ਕੈਸ਼ ਕਰਵਾਇਆ ਜਾ ਸਕਦਾ ਹੈ। Canada Post ਵੱਲੋਂ ਦਿੱਤੀਆਂ ਜਾ ਰਹੀਆਂ ਸੇਵਾਵਾਂ ਬਾਰੇ ਜਾਣਕਾਰੀ ਉਹਨਾਂ ਦੀ ਵੈਬਸਾਈਟ ਤੋਂ ਮਿਲ ਸਕਦੀ ਹੈ। ਉਦਾਹਰਣ ਲਈ ਡਾਕ ਟਿਕਟਾਂ ਦੇ ਰੇਟ, ਨਜ਼ਦੀਕ ਦਾ ਡਾਕਖਾਨਾ ਲੱਭਣ ਅਤੇ Mail ਬਾਕਸ ਦੇ ਕਿਰਾਏ ਬਾਰੇ ਜਾਣਕਾਰੀ। ਕੁਝ ਫੀਸ ਨਾਲ ਤੁਸੀਂ ਆਪਣੀਆਂ ਡਾਕ ਸੇਵਾਵਾਂ ਨੂੰ ਵੀ Canada Post ਰਾਹੀਂ ਆਨਲਾਈਨ ਜਾਂ Post Office ਤੇ ਮੈਨੇਜ ਕਰ ਸਕਦੇ ਹੋ। ਜੇ ਤੁਸੀਂ ਘਰ ਬਦਲ ਰਹੇ ਹੋ ਤਾਂ ਨਵੇਂ ਐਡਰੈਸ ਦਾ ਕਾਰਡ ਭੇਜ ਕੇ ਇਹ ਪੱਕਾ ਕਰ ਸਕਦੇ ਹੋ ਕਿ ਤੁਹਾਡੀ ਡਾਕ ਤੁਹਾਡੇ ਨਵੇਂ ਪਤੇ ਤੇ ਪਹੁੰਚ ਜਾਵੇ। ਜੇ ਤੁਸੀਂ ਥੋੜੇ ਸਮੇਂ ਲਈ ਬਾਹਰ ਜਾ ਰਹੇ ਹੋ ਤਾਂ ਤੁਸੀਂ ਆਪਣੀ ਡਾਕ ਆਰਜ਼ੀ ਤੌਰ ਤੇ ਨਵੀਂ ਜਗ੍ਹਾ ਜਾਂ ਦੂਸਰੇ ਮੁਲਕ ਵਿੱਚ ਰੀਡਾਇਰੈਕਟ ਕਰਵਾ ਸਕਦੇ ਹੋ। ਜਾਂ ਤੁਸੀਂ ਆਪਣੀ ਡਾਕ ਨੂੰ ਰੁਕਵਾ ਸਕਦੇ ਹੋ ਅਤੇ ਜਦ ਤੱਕ ਤੁਸੀਂ ਵਾਪਸ ਨਹੀਂ ਆਉਂਦੇ, ਤੁਹਾਡੀ ਡਾਕ ਡਾਕਖਾਨੇ ਹੀ ਰਹੇਗੀ। Canada Post ਦੀ ਵੈਬਸਾਈਟ ਤੇ ਵਿਦੇਸ਼ਾਂ ਵਿੱਚ ਪੈਕੇਟ ਆਸਾਨੀ ਨਾਲ ਭੇਜਣ ਲਈ ਗਾਹਕਾਂ ਦੀਆਂ ਲੋੜਾਂ ਦੀ ਜਾਣਕਾਰੀ ਉਪਲਬਧ ਹੈ, ਜਿਸ ਨਾਲ ਤੁਹਾਨੂੰ ਪੈਕੇਟ ਬਾਹਰਲੇ ਮੁਲਕਾਂ ਨੂੰ ਭੇਜਣ ਲਈ ਕਾਗਜ਼ੀ ਕਾਰਵਾਈ ਪੂਰੀ ਕਰਨ ਵਿੱਚ ਮਦਦ ਮਿਲ ਸਕਦੀ ਹੈ। ਇਸ ਵਿੱਚ ਕਸਟਮ ਡਿਊਟੀਆਂ ਅਤੇ ਟੈਕਸਾਂ ਦੇ ਅਨੁਮਾਨ ਬਾਰੇ ਵੀ ਜਾਣਕਾਰੀ ਸ਼ਾਮਲ ਹੁੰਦੀ ਹੈ। ਤੁਸੀਂ ਸਰਕਾਰ ਦੀਆਂ ਹੋਰ ਸੇਵਾਵਾਂ ਜਿਵੇਂ ਕਿ ਟੈਕਸ ਦੇ ਫਾਰਮ, ਕੈਨੇਡੀਅਨ ਪਾਸਪੋਰਟ ਐਪਲੀਕੇਸ਼ਨ ਅਤੇ ਸਟੂਡੈਂਟ ਲੋਨ ਐਪਲੀਕੇਸ਼ਨ ਵੀ ਇੱਥੋਂ ਲੈ ਸਕਦੇ ਹੋ। ਇਹ ਕਿਸ ਨੂੰ ਪਤਾ ਸੀ ਕਿ ਡਾਕਖਾਨੇ ਵਿੱਚ ਇੰਨੀਆਂ ਸੇਵਾਵਾਂ ਮਿਲਦੀਆਂ ਹਨ?